ਜੀ, ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ maninder saini vlogs ਤੇ। ਹਾਂਜੀ, ਅੱਜ ਤੁਹਾਨੂੰ ਅਸੀਂ ਦੱਸਾਂਗੇ ਕਢਾਈ ਵਾਲੇ ਕਮੀਜ਼ ਦੀ ਕਟਿੰਗ ਕਰਨੀ, ਠੀਕ ਹੈ ਜੀ। ਜਿਸ ਦਾ ਨਾਪ ਕੁਛ ਇਸ ਅਕੋਰਡਿੰਗ ਹੈ, 22 ਇੰਚ ਇਹਨਾਂ ਦੀ 42 ਇੰਚ, 42 ਇੰਚ ਇਹਨਾਂ ਦੀ ਲੈਂਥ ਹੈ ਜੀ, ਠੀਕ ਹੈ ਜੀ। ਘੇਰਾ ਆਪਣੇ ਕੋਲ ਹੈਗਾ ਜੀ 23 ਇੰਚ, ਠੀਕ ਹੈ ਜੀ। ਇਹ ਕਢਾਈ ਵਾਲਾ ਪੱਲਾ ਹੈ, ਇਸ ਦੇ ਬਾਰਡਰ ਤੇ ਆ ਦੇਖੋ ਜੀ ਕਢਾਈ ਕੀਤੀ ਹੋਈ, ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਕਢਾਈ ਦਾ ਸੈਂਟਰ ਲੈ ਕੇ ਦੋਨੋਂ ਪੱਲਿਆਂ ਨੂੰ ਆਪਸ 'ਚ ਮਿਲਾ ਦੇਣਾ ਹੈ, ਠੀਕ ਹੈ ਜੀ। ਮੈਂ ਸੈਂਟਰ ਕਰਕੇ ਰੱਖਿਆ ਹੋਇਆ ਹੈ ਜੀ, ਠੀਕ ਹੈ ਜੀ। ਜਿੱਥੇ ਕਢਾਈ ਹੈ, ਚਾਹੇ ਨੈਕ ਤੇ ਹੋਵੇ ਚਾਹੇ ਬਾਰਡਰ ਤੇ ਹੋਵੇ, ਪਹਿਲੇ ਅਸੀਂ ਕਢਾਈ ਦਾ ਸੈਂਟਰ ਕੱਢਣਾ ਹੈ ਜੀ, ਠੀਕ ਹੈ ਜੀ, ਤਾਂ ਕਿ ਪੱਲਾ ਇੱਧਰ ਉੱਧਰ ਨੂੰ ਘੁੰਮਣ ਦੀ ਪ੍ਰੋਬਲਮ ਨਾ ਆਵੇ, ਠੀਕ ਹੈ ਜੀ। ਫਿਰ ਅਸੀਂ ਘੇਰਾ ਆਪਣੇ ਕੋਲ 23 ਇੰਚ ਹੈ, 11.5 ਤੇ ਘੇਰਾ ਨਿਸ਼ਾਨ ਲੱਗੂਗਾ, 2 ਇੰਚ ਐਕਸਟਰਾ ਲੱਗੂਗਾ, ਠੀਕ ਹੈ ਜੀ। ਮੈਂ ਤੁਹਾਨੂੰ ਪੱਲਾ ਕਟਿੰਗ ਕਰਕੇ ਦੱਸਦੀ ਹਾਂ ਜੀ। ਆਹ ਦੇਖੋ ਜੀ, ਅਸੀਂ 11.5 ਇੰਚ ਲੈ ਕੇ ਘੇਰਿਆ, ਠੀਕ ਹੈ ਜੀ, 2 ਇੰਚ ਐਕਸਟਰਾ ਲੈ ਲਿਆ ਜੀ, ਠੀਕ ਹੈ ਜੀ। ਤੇ ਇਸ ਦੇ ਵਿੱਚ ਫੋਲਡਿੰਗ ਦਾ ਕੋਈ ਨਾ ਅਸੀਂ ਐਕਸਟਰਾ ਮਾਰਜਨ ਨਹੀਂ ਰੱਖਣਾ, ਕਿਉਂਕਿ ਕਢਾਈ ਫੋਲਡ ਆਪਣੀ ਕਢਾਈ ਦਾ ਨਿਸ਼ਾਨ ਲੱਗਿਆ ਹੋਇਆ, ਕਢਾਈ ਬਣੀ ਹੋਈ ਹੈ ਆਪਣੀ, ਤੇ ਜਿਹੜਾ ਫੋਲਡਿੰਗ ਲਈ ਕੱਪੜਾ ਆਉਣਾ ਉਹ ਇਹਨਾਂ ਨੇ ਪਹਿਲੇ ਹੀ ਫੋਲਡ ਕੀਤਾ ਹੋਇਆ ਹੈ ਜੀ, ਠੀਕ ਹੈ ਜੀ। ਬਸ ਅਸੀਂ ਇਸ ਨੂੰ ਤਰਪਾਈ ਕਰਨੀ ਹੈ ਐਂਡ 'ਚ, ਬਸ ਇਸ ਤਰ੍ਹਾਂ ਫੋਲਡ ਕਰਕੇ, ਠੀਕ ਹੈ ਜੀ। ਇਸ ਲਈ ਸਾਨੂੰ ਐਕਸਟਰਾ ਰੱਖਣ ਦੀ ਕੋਈ ਲੋੜ ਨਹੀਂ ਹੈ। ਤੇ ਬੈਕ ਪੱਲਾ ਆਪਣਾ ਜੀ, ਠੀਕ ਹੈ ਜੀ, ਬੈਕ ਪੱਲਾ ਸੇਮ 11.5 ਇੰਚ ਦਾ ਘੇਰਾ ਰੱਖ ਕੇ ਜਿਸ ਨੂੰ ਖੋਲ ਕੇ 23 ਇੰਚ ਦਾ ਹੋ ਜਾਣਾ ਜੀ, ਠੀਕ ਹੈ ਜੀ। 2 ਇੰਚ ਇਸ 'ਚ ਐਕਸਟਰਾ ਐਡ ਕਰਕੇ ਆਪਣੇ ਕੋਲ 13.5 ਇੰਚ ਦਾ ਘੇਰਾ ਬਣ ਗਿਆ ਜੀ, ਠੀਕ ਹੈ ਜੀ। ਇਸ 'ਚ ਮੈਂ 3 ਇੰਚ ਦਾ ਐਕਸਟਰਾ ਮਾਰਜਨ ਰੱਖਿਆ ਹੋਇਆ ਜੀ ਨੀਚੇ, ਠੀਕ ਹੈ ਜੀ। ਹਾਂਜੀ, ਬੰਦ ਹਿੱਸਾ ਮੇਰੀ ਸਾਈਡ ਤੇ ਹੈ ਜੀ, ਠੀਕ ਹੈ ਜੀ, ਖੁੱਲਾ ਹਿੱਸਾ ਇਸ ਸਾਈਡ ਤੇ ਆ ਗਿਆ ਜੀ। ਹੁਣ ਅਸੀਂ ਫਰੰਟ ਪੱਲਾ ਇਸ ਤੇ ਰੱਖਾਂਗੇ, ਥੋੜਾ ਜਿਹਾ ਨੀਚੇ ਕਰਕੇ, ਅੱਧਾ ਕੁ ਇੰਚ ਬਸ, ਜ਼ਿਆਦਾ ਨਹੀਂ, ਅੱਧਾ ਕੁ ਇੰਚ ਜੀ, ਠੀਕ ਹੈ ਜੀ। ਹਾਂਜੀ, ਸਾਡੇ ਕੋਲ ਨਾਪ ਕੁਛ ਇਸ ਤਰ੍ਹਾਂ ਹੈ, 42 ਇੰਚ ਘੇਰਾ ਹੈ ਜੀ, ਲੰਬਾਈ ਹੈ ਜੀ, 23 ਇੰਚ ਘੇਰਾ ਹੈ, ਛਾਤੀ ਇਹਨਾਂ ਦੀ ਹੈਗੀ 21 ਇੰਚ ਜੀ, ਕਮਰ ਹੈਗੀ 19 ਇੰਚ ਤੇ ਹਿਪ ਹੈਗੀ ਹੈ ਜੀ 23 ਇੰਚ, ਠੀਕ ਹੈ ਜੀ। ਤਾਂ ਤੁਹਾਨੂੰ ਹੁਣ ਅਸੀਂ ਮਾਰਕਿੰਗ ਦੱਸਦੇ ਹਾਂ ਜੀ, ਠੀਕ ਹੈ ਜੀ। ਤੀਰਾ ਆਪਣੇ ਕੋਲ ਆ ਗਿਆ ਜੀ 6.5 ਇੰਚ, ਇਹਨਾਂ ਦਾ ਬੈਕ ਗਲ ਆਪਣੇ ਕੋਲ ਹੈਗਾ ਹੈ ਜੀ 6 ਇੰਚ, ਤਾਂ ਅਸੀਂ ਤੀਰਾ 6.5 ਇੰਚ ਰੱਖਿਆ। ਤੁਹਾਨੂੰ ਦੱਸਿਆ ਸੀ ਵੀ ਜੇ ਆਪਣੇ ਕੋਲ ਬੈਕ ਨੈਕ ਡੀਪ ਹੋਵੇ, 7 ਹੋਵੇ, 7.5 ਹੋਵੇ, 8 ਹੋਵੇ, ਤਾਂ ਅਸੀਂ ਤੀਰਾ ਘਟਾਉਂਦੇ ਜਾਣਾ ਹੈ, ਠੀਕ ਹੈ ਜੀ, ਤੇ ਆਪਣਾ ਨੈਕ ਆਪਣਾ ਡੀਪ ਹੋ ਜਾਣਾ ਹੈ। 7 ਇੰਚ ਦਾ ਅਸੀਂ ਮੋਢੇ ਦਾ ਨਿਸ਼ਾਨ ਲਗਾਵਾਂਗੇ ਜੀ, ਠੀਕ ਹੈ ਜੀ। ਇੱਕ ਵਾਰੀ ਇੱਧਰੋਂ ਅਸੀਂ 6.5 ਇੰਚ ਮਿਣ ਲੈਣਾ ਤਾਂ ਕਿ ਆਪਣਾ ਬਿਲਕੁਲ ਸਹੀ ਬਾਕਸ ਬਣੇ। ਆ ਲਓ ਜੀ, ਠੀਕ ਹੈ ਜੀ। ਇੱਧਰ ਨੂੰ ਵੀ ਅਸੀਂ ਸਟ੍ਰੇਟ ਲਾਈਨ ਡਰਾ ਕਰ ਲੈਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ 6.5 ਇੰਚ ਤੇ ਅਸੀਂ 7 ਇੰਚ ਤੇ ਨਿਸ਼ਾਨ ਲਗਾਵਾਂਗੇ ਛਾਤੀ ਦਾ ਜੀ, ਠੀਕ ਹੈ ਜੀ। ਸਟ੍ਰੇਟ ਲਾਈਨ ਡਰਾ ਕਰ ਲਓ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਹਿੱਪ ਅਸੀਂ 15.5 ਤੇ ਲਵਾਂਗੇ ਜੀ, ਠੀਕ ਹੈ ਜੀ। ਹਾਂਜੀ, ਇਸ ਹਿਸਾਬ ਨਾਲ ਅਸੀਂ ਮਾਰਕਿੰਗ ਕਰਨੀ ਹੈ ਜੀ। ਹੁਣ ਅਸੀਂ 1.5 ਇੰਚ ਦਾ ਨਿਸ਼ਾਨ ਇੱਥੋਂ ਲਾਵਾਂਗੇ ਜੀ, 1.5 ਇੰਚ ਦਾ ਇਸ ਸਾਈਡ ਤੋਂ, ਠੀਕ ਹੈ ਜੀ। ਇਹ ਆਪਣੀ ਫਰੰਟ ਕਾਟ ਹੋ ਜਾਂਦੀ ਹੈ ਜੀ, ਠੀਕ ਹੈ ਜੀ। ਤੇ ਇਹਨਾਂ ਦੀ ਛਾਤੀ ਹੈਗੀ ਹੈ ਜੀ 21 ਇੰਚ, ਜਿਸ ਦਾ ਹਾਫ ਆ ਗਿਆ 10.5 ਇੰਚ, ਤੇ ਅਸੀਂ ਅੱਧਾ ਇੰਚ ਵਧਾ ਕੇ ਰੱਖਣਾ ਹੈ ਜੀ, ਕਿਉਂਕਿ ਅਸੀਂ ਇਸ ਦੇ ਵਿੱਚ ਪਲੇਟਸ ਪਾਉਣੀਆਂ, ਠੀਕ ਹੈ ਜੀ। ਇੱਥੋਂ ਅਸੀਂ ਉੱਪਰ ਤੱਕ ਇੱਕ ਲਾਈਨ ਡਰਾ ਕਰ ਲੈਣੀ ਹੈ ਜੀ, ਠੀਕ ਹੈ ਜੀ, ਬੈਕ ਕਾਟ ਲਈ। ਆ ਲਓ ਜੀ, ਬਸ ਇੱਥੋਂ ਅਸੀਂ ਹਲਕੇ ਹਲਕੇ ਹੱਥਾਂ ਨਾਲ ਸ਼ੇਪ ਦੇ ਦੇਣੀ ਬਸ ਜੀ, ਠੀਕ ਹੈ ਜੀ। ਹਾਂਜੀ, ਛਾਤੀ ਦਾ ਨਿਸ਼ਾਨ ਅਸੀਂ ਲਗਾਤਾ ਜੀ। ਹੁਣ ਸਭ ਤੋਂ ਪਹਿਲਾਂ ਅਸੀਂ ਕਮਰ ਦਾ ਨਿਸ਼ਾਨ, ਪਲੇਟਸ ਦਾ ਨਿਸ਼ਾਨ ਲਗਾਵਾਂਗੇ ਜੀ, ਠੀਕ ਹੈ ਜੀ। ਪਲੇਟਾਂ ਇਹਨਾਂ ਦੀ ਹੈਗੀ ਹੈ 11.5 ਤੋਂ ਤਿਆਰ ਜੀ, ਠੀਕ ਹੈ ਜੀ। ਅਸੀਂ 12 ਇੰਚ ਤੇ ਨਿਸ਼ਾਨ ਲਗਾਵਾਂਗੇ ਜੀ ਤੇ 3.5 ਇੰਚ ਦਾ ਗੈਪ ਦੇਵਾਂਗੇ, ਠੀਕ ਹੈ ਜੀ। ਤੇ 7.5 ਇੰਚ ਲੰਬੀ ਪਲੇਟ ਹੈ ਜੀ, ਠੀਕ ਹੈ ਜੀ। ਸੇਮ ਇਸੇ ਤਰ੍ਹਾਂ 3.5 ਇੰਚ ਦਾ ਗੈਪ ਹੈ ਜੀ। ਇਹ ਆਪਣੀ ਪਲੇਟ ਦਾ ਨਿਸ਼ਾਨ ਲੱਗ ਗਿਆ ਜੀ। ਹੁਣ ਅਸੀਂ ਸੂਈ ਦੀ ਹੈਲਪ ਨਾਲ, ਸੂਈ 'ਚ ਧਾਗਾ ਪਾ ਕੇ ਸੂਈ ਦੀ ਹੈਲਪ ਨਾਲ ਅਸੀਂ ਬੈਕ ਪੱਲਿਆਂ ਤੇ ਨਿਸ਼ਾਨ ਲਗਾਵਾਂਗੇ। ਸੇਮ ਦੋਨੋਂ ਸੂਈ ਬਿਲਕੁਲ ਸਿੱਧੀ ਰੱਖ ਕੇ ਬੈਕ ਪੱਲੇ ਤੱਕ ਅਸੀਂ ਕੱਢ ਲੈਣੀ ਹੈ। ਅੱਧਾ ਧਾਗਾ ਅਸੀਂ ਫਰੰਟ ਪੱਲੇ ਤੇ ਛੱਡ ਕੇ ਅੱਧਾ ਅਸੀਂ ਪਿੱਛੇ ਲਿਆਉਣਾ। ਅੱਜ ਜਿੱਥੋਂ ਜਿੱਥੋਂ ਧਾਗਾ ਆਪਣਾ ਨਿਕਲਿਆ ਹੈ, ਉੱਥੇ ਉੱਥੇ ਅਸੀਂ ਨਿਸ਼ਾਨ ਲਗਾਉਣਾ। ਇਸ ਤਰੀਕੇ ਨਾਲ ਨਿਸ਼ਾਨ ਲਗਾਉਣ ਨਾਲ ਤੁਹਾਡੇ ਨਿਸ਼ਾਨ ਕਦੇ ਵੀ ਗਲਤ ਨਹੀਂ ਲੱਗਣਗੇ ਜੀ, ਅੱਗੇ ਪਿੱਛੇ ਨਹੀਂ ਲੱਗਣਗੇ, ਠੀਕ ਹੈ ਜੀ। ਬਸ ਸੂਈ ਬਿਲਕੁਲ ਸਿੱਧੀ ਰੱਖਣੀ ਹੈ ਜੀ, ਠੀਕ ਹੈ ਜੀ।
ਸੇਮ ਇਸੇ ਤਰ੍ਹਾਂ ਨੀਚੇ ਵਾਲੇ ਸੂਈ ਬਾਹਰ ਕੱਢ ਕੇ ਨਿਸ਼ਾਨ ਲਗਾ ਦੇਣੇ ਆ ਜੀ। ਹਾਂਜੀ, ਠੀਕ ਹੈ ਜੀ। ਸੂਈ ਬਾਹਰ ਕੱਢ ਲਓ। ਹੁਣ ਜਿਹੜੇ ਤੁਸੀਂ ਨਿਸ਼ਾਨ ਲਗਾਏ ਨੇ ਸਕੇਲ ਨਾਲ ਸਿੱਧੇ ਕਰ ਲਓ। ਠੀਕ ਹੈ ਜੀ। ਆ ਲਓ ਜੀ, ਸੇਮ ਇਸੇ ਤਰ੍ਹਾਂ ਅਸੀਂ ਬੈਕ ਪੱਲੇ ਤੇ ਕਰਾਂਗੇ ਜੀ। ਹਾਂਜੀ, ਤੁਹਾਨੂੰ ਅਸੀਂ ਈਜ਼ੀ ਤੋਂ ਈਜ਼ੀ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਜੀ। ਫਿਰ ਵੀ ਨਾ ਸਮਝ ਲੱਗੇ ਕਦੇ ਵੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ। ਹਾਂਜੀ, ਆ ਲਓ ਜੀ, ਇਹ ਨਿਸ਼ਾਨ ਲੱਗ ਗਿਆ ਜੀ। ਹੁਣ ਅਸੀਂ ਪਲੇਟਸ ਸਾਰੀਆਂ ਲਗਾਉਣੀਆਂ ਹੈ ਜੀ। ਠੀਕ ਹੈ ਜੀ। ਪਲੇਟਸ ਦੇ ਵਿੱਚ 2-2 ਇੰਚ ਦਾ ਗੈਪ ਰੱਖਾਂਗੇ ਜੀ ਅਸੀਂ। ਠੀਕ ਹੈ ਜੀ। ਹਾਂਜੀ, 2-2 ਇੰਚ ਦਾ ਅਸੀਂ ਗੈਪ ਰੱਖਾਂਗੇ। ਆ ਲਓ ਜੀ, ਇਹ ਸਾਰਾ ਇੱਕ ਆ ਦੇਖੋ, ਆ ਬਾਕਸ ਇਸ ਹਿਸਾਬ ਨਾਲ ਬਣ ਜਾਣਾ। ਠੀਕ ਹੈ, ਇਹ 2-2 ਇੰਚ ਦੇ ਆਪਣੇ ਨਿਸ਼ਾਨ ਲੱਗ ਗਏ। ਗੈਪ ਬਿਲਕੁਲ ਬਰਾਬਰ ਹੋਊਗਾ, ਤੁਹਾਡੀ ਫਿਟਿੰਗ ਬਿਲਕੁਲ ਸਹੀ ਆਊਗੀ ਜੀ। ਇੱਥੋਂ ਅਸੀਂ ਨਿਸ਼ਾਨ ਕੱਢ ਦੇਣਾ, ਆਹ ਜਿਹੜੀ ਕੌਣ ਆਉਂਦੀ ਪਈ ਹੈ ਇੱਥੋਂ ਅਸੀਂ ਨਿਸ਼ਾਨ ਕੱਢਣਾ ਹੈ ਜੀ ਫਿਟਿੰਗ ਦਾ। ਹਲਕਾ ਜਿਹਾ ਸਾਈਡ ਤੇ ਹੁੰਦਾ, ਬਿਲਕੁਲ ਪੁਆਇੰਟ ਦਾ ਫਰਕ ਹੁੰਦਾ, ਠੀਕ ਹੈ ਜੀ। ਤੇ ਜਿੱਥੇ ਅਸੀਂ ਕਮਰ ਦਾ ਨਿਸ਼ਾਨ ਲਗਾਇਆ ਜੀ, ਉੱਥੇ ਅਸੀਂ ਇਸ ਹਿਸਾਬ ਨਾਲ, ਠੀਕ ਹੈ ਜੀ, ਇਹ ਆਪਣੇ ਨਿਸ਼ਾਨ ਲੱਗ ਗਏ ਨੇ। ਇਸੇ ਤਰ੍ਹਾਂ ਅਸੀਂ ਸਿਰਫ ਇਹ ਵਾਲੇ ਜਿਹੜੇ ਨਿਸ਼ਾਨ ਆ, ਇਹ ਅਸੀਂ ਫਰੰਟ ਪੱਲੇ ਤੇ ਲਗਾਉਣੇ ਆ। ਠੀਕ ਹੈ ਜੀ। ਬਸ ਫਰੰਟ ਪੱਲੇ ਤੇ ਸੂਈ ਕੱਢ ਕੇ ਅਸੀਂ ਆ ਲਓ ਜੀ। ਠੀਕ ਹੈ ਜੀ। ਇਸੇ ਤਰ੍ਹਾਂ ਨੀਚੇ ਆਪਣਾ ਹੋ ਗਿਆ ਜੀ। ਇਹ ਆਪਣੇ ਫਿਟਿੰਗ ਦਾ ਨਿਸ਼ਾਨ ਲੱਗ ਗਿਆ ਜੀ। ਤੁਸੀਂ ਚਾਹੋ ਤਾਂ ਇੱਥੇ ਸੂਈ ਲਗਾ ਸਕਦੇ ਹੋ, ਸੂਈ ਲਗਾ ਕੇ ਤੁਸੀਂ ਨਿਸ਼ਾਨ ਲਗਾ ਸਕਦੇ ਹੋ, ਜਾਂ ਤਾਂ ਫਿਰ ਅਸੀਂ ਐਂਡ 'ਤੇ ਜਦੋਂ ਕਾਟ ਪਾ ਦਿੰਦੇ ਹੁੰਦੇ ਆ ਜੀ, ਠੀਕ ਹੈ ਜੀ, ਕਾਟ ਪਾਉਣ ਤੋਂ ਬਾਅਦ ਆਪਾਂ ਇੱਕ ਹਲਕਾ ਹਲਕਾ ਕੱਟ ਲਗਾ ਦਿੰਦੇ ਹੁੰਦੇ ਆ, ਮੈਂ ਉਹ ਵੀ ਤੁਹਾਨੂੰ ਦੱਸਾਂਗੀ ਨਾਲ ਜੀ। ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਨਿਸ਼ਾਨ ਲਗਾ ਕੇ ਇਹਨਾਂ ਨੂੰ ਆਪਸ 'ਚ ਅਸੀਂ, ਇੱਕ ਮਿੰਟ ਜੀ, ਆ ਹੋ ਗਿਆ ਜੀ। ਪਹਿਲੇ ਅਸੀਂ ਕਟਿੰਗ, ਪਹਿਲੇ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ ਬਾਕੀ ਦੇ। ਠੀਕ ਹੈ ਜੀ। 9.5 ਇੰਚ ਤੇ ਅਸੀਂ ਇਹਨਾਂ ਦੀ ਕਮਰ ਹੈਗੀ ਇਹਨਾਂ ਦੀ 19 ਇੰਚ, 9.5 ਇੰਚ ਦੇ ਆਪਣਾ ਨਿਸ਼ਾਨ ਲੱਗਣਾ ਸੀ, ਅਸੀਂ 1 ਇੰਚ ਵਧਾ ਕੇ ਰੱਖਾਂਗੇ ਜੀ। ਠੀਕ ਹੈ ਜੀ, ਕਿਉਂਕਿ ਦੋਨੋਂ ਪਲੇਟਸ ਪੈਣੀਆਂ, ਦੋਨੋਂ ਪਲੇਟਸ ਦੇ ਵਿੱਚ ਅੱਧਾ ਅੱਧਾ ਇੰਚ ਦਾ ਕੱਪੜਾ ਆਉਣਾ, ਠੀਕ ਹੈ, ਤਾਂ 1 ਇੰਚ ਐਕਸਟਰਾ। ਤੇ ਹਿੱਪ ਹੈਗੀ ਹੈ ਜੀ ਇਹਨਾਂ ਦੀ 23 ਇੰਚ, ਜਿਸ ਦਾ ਹਾਫ ਆ ਗਿਆ ਜੀ 11.5 ਇੰਚ। ਠੀਕ ਹੈ ਜੀ। ਬਸ ਇਸ ਹਿਸਾਬ ਨਾਲ ਅਸੀਂ ਮਿਲਾ ਦੇਣਾ ਹੈ ਜੀ ਇਹਨਾਂ ਨੂੰ, ਤੁਹਾਡੀ ਫਿਟਿੰਗ ਬਿਲਕੁਲ ਪਰਫੈਕਟ ਆਊਗੀ ਜੀ। ਠੀਕ ਹੈ ਜੀ। ਹਾਂਜੀ, ਬਸ ਇਹ ਹੁਣ ਅਸੀਂ ਕਟਿੰਗ ਕਰ ਦੇਣਾ ਜੀ। ਪਹਿਲੇ ਅਸੀਂ ਬੈਕ ਨੈਕ ਦੀ ਕਟਿੰਗ ਕਰਾਂਗੇ, ਬੈਕ ਕਾਟ ਦੀ, ਬੈਕ ਮੋਢੇ ਦੀ, ਠੀਕ ਹੈ ਜੀ। ਇਹ ਹੋ ਗਿਆ ਜੀ। ਹੁਣ ਅਸੀਂ ਫਰੰਟ ਕਾਟ ਪਾਵਾਂਗੇ। ਫਰੰਟ ਦੋ ਪੱਲੇ ਚੱਕ ਕੇ ਜੀ ਆਪਣੇ, ਠੀਕ ਹੈ ਜੀ। ਬਸ ਆ ਲਓ ਜੀ, ਆ ਦੇਖੋ ਜੀ, ਠੀਕ ਹੈ ਜੀ, ਬਿਲਕੁਲ ਬਹੁਤ ਵਧੀਆ ਕੱਟ ਪਈ ਹੈ ਜੀ। ਅੱਧੇ ਇੰਚ ਦੀ ਇੱਥੋਂ ਅਸੀਂ ਡਾਊਨ ਕੱਟ ਪਾਵਾਂਗੇ ਜੀ। ਇਹ ਹੋ ਗਿਆ ਜੀ। ਆ ਦੇਖੋ ਜੀ, ਹੁਣ ਇੱਥੋਂ ਅਸੀਂ ਜਿੱਥੇ ਪਲੇਟ ਦਾ ਨਿਸ਼ਾਨ ਲੱਗਿਆ ਸੀ, ਆ ਦੇਖੋ ਇੱਥੋਂ ਪਲੇਟ ਦਾ ਨਿਸ਼ਾਨ ਨਿਕਲਿਆ ਜੀ। ਇਸ ਨੂੰ ਐਵੇਂ ਫੋਲਡ ਕਰਕੇ ਸਿਰਫ ਉਹੀ ਫਰੰਟ ਵਾਲੇ ਦੋ ਪੱਲੇ, ਠੀਕ ਹੈ ਜੀ, ਜਿੱਥੇ ਫਰੰਟ ਦੀਆਂ ਪਲੇਟਸ। ਆ ਦੇਖੋ ਹਲਕਾ ਜਿਹਾ ਕੱਟ ਲੱਗਿਆ ਇੱਥੇ, ਤੁਹਾਡੀ ਬਿਲਕੁਲ ਪਲੇਟ ਦੂਜੇ ਸਾਈਡ ਤੋਂ ਬਿਲਕੁਲ ਸਹੀ ਪਊਗੀ, ਠੀਕ ਹੈ ਜੀ। ਇਸੇ ਤਰ੍ਹਾਂ ਇੱਧਰੋਂ, ਹਾਂਜੀ, ਠੀਕ ਹੈ ਜੀ। ਇਹ ਆਪਣਾ ਨਿਸ਼ਾਨ ਲੱਗ ਗਏ ਨੇ ਜੀ। ਫਰੰਟ ਪੱਲੇ ਦੀ ਆਪਣੀ ਕਟਿੰਗ ਬਿਲਕੁਲ ਰੈਡੀ ਹੈ ਜੀ, ਠੀਕ ਹੈ ਜੀ। ਹਾਂਜੀ, ਬੈਕ ਪੱਲੇ ਦੀ ਕਟਿੰਗ ਤੁਹਾਨੂੰ ਦੱਸਾਂਗੇ ਜੀ। ਬੈਕ ਨੈਕ ਆਪਣੇ ਕੋਲ ਹੈਗਾ ਹੈ ਜੀ 6 ਇੰਚ ਤਿਆਰ ਜੀ, ਠੀਕ ਹੈ ਜੀ। 2.5 ਇੰਚ ਦਾ ਅਸੀਂ ਗੈਪ ਦੇਣਾ ਹੈ ਜੀ। 6.5 ਤੇ ਅਸੀਂ ਕਟਿੰਗ ਕਰਾਂਗੇ ਕਿਉਂਕਿ ਅੱਧਾ ਇੰਚ ਆਪਣਾ ਮੋਢੇ ਦੀ ਜਦੋਂ ਅਸੀਂ ਜੋੜਨਾ ਉਹਦੇ ਨਾਲ ਹੋ ਜਾਣਾ, ਠੀਕ ਹੈ ਜੀ। ਜਦੋਂ ਗਲ ਨੂੰ ਅਸੀਂ ਅਟੈਚ ਕਰਨਾ ਹੈ, ਅੱਧਾ ਅੱਧਾ ਇੰਚ ਉੱਤੇ ਚੱਕਿਆ ਜਾਂਦਾ ਹੈ ਨੈਕ ਆਪਣਾ। ਆ ਲਓ ਜੀ ਬਸ, ਠੀਕ ਹੈ ਜੀ। ਬਸ ਇਹ ਅੱਧੇ ਇੱਕ ਇੰਚ ਦੇ ਆਪਾਂ ਨਿਸ਼ਾਨ ਲਗਾਉਂਦੇ ਹੁੰਦੇ ਆ ਜੀ, ਜਿਹੜੇ ਰਾਊਂਡ ਨੈਕ ਦੀ ਸ਼ੇਪ ਦੇਣੀ ਹੁੰਦੀ, ਠੀਕ ਹੈ। ਆਹ ਦੇਖੋ ਅੱਧੇ ਇੰਚ ਤੋਂ ਮੈਂ ਕਟਿੰਗ ਕੀਤੀ ਹੈ। ਆਹ ਦੇਖੋ ਤੁਹਾਨੂੰ ਓਪਨ ਕਰਕੇ ਦਿਖਾਉਂਦੀ ਹਾਂ। ਆਹ ਲਓ ਜੀ ਨੈਕ ਦੀ ਸ਼ੇਪ ਜੀ ਆਪਣੀ, ਠੀਕ ਹੈ ਜੀ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਾਂਗੀ ਬਾਜੂ ਕਟਿੰਗ ਕਰਨਾ ਜੀ। ਇਹ ਆਪਣੀ ਰੈਡੀ ਹੈ ਜੀ, ਬਾਜੂ ਕਟਿੰਗ ਕਰਨਾ ਤੁਹਾਨੂੰ ਦੱਸਦੀ ਹਾਂ। ਹਾਂਜੀ, ਆਪਣੇ ਕੋਲ ਸਾਰਾ ਕੱਪੜਾ ਹੀ, ਇਸ ਦੇ ਵਿੱਚ ਅਸੀਂ ਸਲਵਾਰ ਦੀ ਕਟਿੰਗ ਕਰਨੀ ਹੈ ਜੀ, ਠੀਕ ਹੈ ਜੀ। ਉੱਥੋਂ ਮੈਂ ਤੁਹਾਨੂੰ ਦੱਸ ਰਹੀ ਹਾਂ, 18 ਇੰਚ ਦੀ ਬਾਜੂ ਹੈ ਜੀ, ਠੀਕ ਹੈ ਜੀ। 1.5 ਇੰਚ ਅਸੀਂ ਐਕਸਟਰਾ ਲਵਾਂਗੇ, ਠੀਕ ਹੈ ਜੀ। ਇਸ ਨੂੰ ਕਟਿੰਗ ਕਰ ਲਓ, ਓਕੇ ਜੀ। ਇੱਕ ਵਾਰ ਇਸ ਨੂੰ ਅਸੀਂ ਸੈਂਟਰ ਤੋਂ ਕਟਿੰਗ ਕਰ ਲੈਂਦੇ ਕੱਪੜੇ ਨੂੰ, ਠੀਕ ਹੈ ਜੀ। ਕੱਪੜੇ ਨੂੰ ਪੁੱਠਾ ਕਰਕੇ ਰੱਖਾਂਗੇ ਅਸੀਂ, ਕੰਨੀ ਦੇ ਨਾਲ ਕੰਨੀ ਮਿਲਾ ਦੇਣੀ ਹੈ ਜੀ, ਠੀਕ ਹੈ ਜੀ। ਸੇਮ ਇਸੇ ਤਰ੍ਹਾਂ ਕੰਨੀ ਦੇ ਨਾਲ ਕੰਨੀ ਮਿਲਾ ਦੇਣੀ ਹੈ। ਹਾਂਜੀ, ਹਾਂਜੀ, ਠੀਕ ਹੈ ਜੀ। ਬਾਜੂ ਦਾ ਕੱਪੜਾ ਅਸੀਂ ਰੱਖ ਲਿਆ ਜੀ। ਇੱਕ ਵਾਰ ਅਸੀਂ ਇਸ ਨੂੰ ਚਾਹੀਏ ਤਾਂ ਨਾ ਇਸ ਹਿਸਾਬ ਨਾਲ ਅਸੀਂ ਨੀਚੇ ਤੋਂ ਫੋਲਡ ਕਰ ਸਕਦੇ ਹਾਂ। ਦੇਖਿਓ ਜੀ, ਇਹਦੇ ਨਾਲ ਨਾ ਕਦੇ ਵੀ ਤੁਹਾਡੀ ਬਾਂਹ ਜਦੋਂ ਅਸੀਂ ਫੋਲਡ ਕਰਕੇ ਰੱਖਦੇ ਹਾਂ ਨਾ, ਕਦੇ ਵੀ ਬਾਂਹ ਉੱਚੀ ਨੀਵੀਂ ਨਹੀਂ ਹੋਊਗੀ, ਘੱਟ ਵੱਧ ਨਹੀਂ ਹੋਊਗੀ। ਠੀਕ ਹੈ ਜੀ। ਬੰਦ ਹਿੱਸਾ ਮੇਰੀ ਸਾਈਡ ਤੇ ਹੈ ਜੀ, ਕੰਨੀ ਵਾਲਾ ਪਾਸਾ ਇਸ ਸਾਈਡ ਆ ਗਿਆ ਜੀ। ਠੀਕ ਹੈ ਜੀ। ਪਹਿਲਾਂ ਅਸੀਂ ਸਿੱਧਾ 3-3 ਇੰਚ ਤੇ ਨਿਸ਼ਾਨ ਲਗਾਵਾਂਗੇ। ਠੀਕ ਹੈ ਜੀ। ਸਟ੍ਰੇਟ ਲਾਈਨ ਡਰਾ ਕਰ ਲਾਂਗੇ। ਆ ਲਓ ਜੀ। ਠੀਕ ਹੈ ਜੀ। 2.5 ਇੰਚ ਦਾ ਇੱਥੋਂ ਅਸੀਂ ਨਿਸ਼ਾਨ ਲਗਾ ਕੇ ਇੱਕ ਵਾਰ ਫੇਰ ਸਟ੍ਰੇਟ ਲਾਈਨ ਡਰਾ ਕਰਾਂਗੇ ਅਸੀਂ। ਇਹ ਹੋ ਗਿਆ ਜੀ। ਠੀਕ ਹੈ ਜੀ। ਹੁਣ ਦੇਖੋ ਜੀ, ਇੰਚੀ ਟੇਪ ਇਸ ਹਿਸਾਬ ਨਾਲ ਰੱਖੋ। ਠੀਕ ਹੈ ਜੀ। 8.5 ਇੰਚ ਦਾ, 2.5 ਇੰਚ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਜਿੰਨਾ ਅਸੀਂ ਤਿਰਛਾ ਨਿਸ਼ਾਨ ਲਗਾਇਆ ਹੈ ਉਸ 'ਤੇ ਇੰਚੀ ਟੇਪ ਰੱਖਣਾ ਹੈ ਤੇ ਉਸਦਾ ਹਾਫ ਲੈਣਾ ਹੈ। ਹਾਫ ਲੈਣ ਲਈ ਤੁਸੀਂ ਇੰਚੀ ਟੇਪ ਨੂੰ ਇਸ ਹਿਸਾਬ ਨਾਲ ਫੋਲਡ ਕਰ ਸਕਦੇ ਹੋ। ਠੀਕ ਹੈ ਜੀ। ਇਹ ਹੋ ਗਿਆ ਜੀ। ਹੁਣ ਤੁਸੀਂ ਅੱਧਾ ਇੰਚ ਉੱਤੇ ਨੂੰ ਤੇ ਅੱਧਾ ਇੰਚ ਨੀਚੇ ਨੂੰ ਇਸ ਹਿਸਾਬ ਨਾਲ ਨਿਸ਼ਾਨ ਲਗਾ ਲਓ। ਠੀਕ ਹੈ ਜੀ। ਅੱਧਾ ਇੰਚ ਉੱਤੇ, ਅੱਧਾ ਇੰਚ ਨੀਚੇ। ਪਹਿਲੇ ਅਸੀਂ ਹਲਕੀ ਹਲਕੀ ਰਾਊਂਡ ਸ਼ੇਪ ਦੇਣੀ ਹੈ ਜੀ। ਆ ਲਓ ਜੀ। ਠੀਕ ਹੈ ਜੀ। ਇਹ ਇੱਥੋਂ ਸ਼ੁਰੂ ਹੋ ਕੇ ਇਸ ਹਿਸਾਬ ਨਾਲ ਜਾ, ਮੈਂ ਕਟਿੰਗ ਕਰਦੀ ਹਾਂ। ਠੀਕ ਹੈ ਜੀ। ਇਹ ਆ ਗਈ ਆਪਣੀ ਜਿਹੜੀ ਸਾਂਝੀ ਕਾਟ ਹੈ ਜੀ। ਅਸੀਂ ਹੁਣ ਫਰੰਟ ਵਾਲੀ ਬਾਜੂ ਦੀ ਕਰਾਂਗੇ। ਠੀਕ ਹੈ ਜੀ। ਇਸ ਦੇ ਵਿੱਚ ਅਸੀਂ ਕੀ ਕਰਨਾ ਹੈ, ਬਾਜੂ ਨੂੰ ਓਪਨ ਕਰ ਲਓ ਇੱਕ ਵਾਰ। ਠੀਕ ਹੈ ਜੀ। ਕਿਉਂਕਿ ਮੈਂ ਬਾਜੂ ਦੋਨੋਂ ਅਲੱਗ-ਅਲੱਗ ਰੱਖ ਲਈਆਂ ਸੀ। ਠੀਕ ਹੈ ਜੀ। ਇਸ ਹਿਸਾਬ ਨਾਲ ਬਾਜੂ ਰੱਖ ਲਓ। ਠੀਕ ਹੈ ਜੀ। ਇਹ ਬਾਜੂ ਦਾ ਸੈਂਟਰ ਹੈ ਜੀ। ਇਸ ਸਾਈਡ ਨੂੰ ਵੀ ਓਨਾ ਹੀ ਕੱਪੜਾ, ਇਸ ਸਾਈਡ ਨੂੰ। ਹੁਣ ਅਸੀਂ ਬਾਜੂ ਦੀ ਕਟਿੰਗ ਕਰਨੀ ਜਿਹੜੀ ਫਰੰਟ ਕੱਟ ਪਾਉਣੀ ਸੀ, ਕਿਉਂਕਿ ਇਹ ਦੋਨੋਂ ਫਰੰਟ ਬਾਜੂ ਤੇ ਹੀ ਲੱਗਦੇ ਆ ਨਿਸ਼ਾਨ, ਇਹ ਹੋਰ ਪਾਸੇ ਨਹੀਂ ਲੱਗਦੇ। ਠੀਕ ਹੈ ਜੀ। ਆ ਲਓ ਜੀ, ਆ ਦੇਖਿਓ ਜੀ। ਠੀਕ ਹੈ ਜੀ। ਹਾਂਜੀ, ਹੁਣ ਤੁਹਾਨੂੰ ਮੂਰੀ ਦੀ ਕਟਿੰਗ ਕਰਨੀ ਦੱਸਦੇ ਹਾਂ ਅਸੀਂ। 1.5 ਇੰਚ ਦਾ ਮਾਰਜਨ ਸੀ ਆਪਣੇ ਕੋਲ, 1.5 ਇੰਚ ਅਸੀਂ ਫੋਲਡ ਕਰ ਲੈਣਾ ਕੱਪੜੇ ਨੂੰ। ਆ ਦੇਖੋ ਜੀ। ਠੀਕ ਹੈ ਜੀ। ਹੁਣ ਜਿੰਨੀ ਆਪਣੇ ਕੋਲ ਮੂਰੀ ਹੈ, ਮੇਰੇ ਕੋਲ 5 ਇੰਚ ਮੂਰੀ ਹੈ ਜੀ। ਆ ਲਓ ਜੀ, 5 ਇੰਚ ਦਾ ਨਿਸ਼ਾਨ ਲਗਾ ਕੇ 1.5 ਇੰਚ ਐਕਸਟਰਾ, 6.5 ਹੋ ਗਿਆ ਜੀ। ਇਸ ਨੂੰ ਅਸੀਂ ਉੱਤੇ ਬਸ ਮੋਢੇ ਦੇ ਨਿਸ਼ਾਨ ਦੇ ਨਾਲ ਮਿਲਾ ਦੇਣਾ ਇੱਕ ਵਾਰੀ।
ਠੀਕ ਹੈ ਜੀ, ਇਸ ਹਿਸਾਬ ਨਾਲ ਮਿਲਾਉਣ ਤੋਂ ਬਾਅਦ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਆ ਲਓ ਜੀ, ਆ ਜਿਹੜਾ ਆਪਣਾ ਕੱਟ ਪਿਆ ਹੈ ਜੀ, ਇਹ ਕੱਟ ਤੋਂ ਅਸੀਂ ਬਾਜੂ ਫੋਲਡ ਕਰਨੀ ਹੈ। ਠੀਕ ਹੈ ਜੀ, ਹਾਂਜੀ, ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।